ਸਮਝਦੇ ਹੋਏ ਤੇ ਸਾਡੀ ਇਸ ਡਿਮਾਂਡ ਨੂੰ ਸਾਹਮਣੇ ਜਿਹੜੀ ਅਸੀਂ ਰੱਖੀ ਹੈ ਕਿ ਝੂਠ ਦਾ ਪਲੰਦਾ ਨਾ ਪੜੋ ਗਵਰਨਰ ਸਾਹਿਬ, ਤੁਸੀਂ ਕਨਸਟੀਟਿਊਸ਼ਨ ਹੈੱਡ ਹੋ, ਤੁਹਾਡੇ ਸਾਹਮਣੇ ਜੋ ਕੁਝ ਰੱਖ ਦੇਣ ਉਹ ਪੜ੍ਹਨਾ ਜ਼ਰੂਰੀ ਨਹੀਂ ਹੁੰਦਾ। ਤੋਂ ਅਸੀਂ ਮਸ਼ਕੂਰ ਆ, ਉਹਨਾਂ ਨੇ ਇਹ ਗੱਲ ਤੇ ਬਕਾਇਦਾ ਤੌਰ ਮੋਹਰ ਲਗਾਈ। ਉੱਥੇ ਹੀ ਕਾਗਜ਼ ਉਹਨਾਂ ਨੇ ਟੇਬਲ ਤੇ ਸੁੱਟ ਦਿੱਤੇ ਕਿ ਮੈਂ ਤੇ ਝੂਠ ਦਾ ਪਲੰਦਾ ਨਹੀਂ ਜੇ ਪੜ੍ਹਨਾ। ਸੋ ਇਹ ਇਹਦੇ ਵਿੱਚ ਮੈਂ ਸਮਝਦਾ ਡੈਮੋਕ੍ਰੇਸੀ ਦੀ ਤੇ ਪੰਜਾਬੀਅਤ ਦੀ ਵੱਡੀ ਜਿੱਤ ਹੋਈ ਹੈ। ਇੰਨਾ ਹੀ ਕਹਿੰਦਾ ਹੋਇਆ ਮੇਰੇ ਕੋਈ ਹੋਰ ਤੁਸੀਂ ਗੱਲ ਕਰਨਾ ਚਾਹੋ, ਪ੍ਰਧਾਨ ਜੀ ਗੱਲ ਕਰਨਾ ਚਾਹਣ ਕੀ ਕਰਨਾ।
ਮੈਂ ਬਹੁਤ ਸਾਰਾ ਚੀਜ਼ਾਂ ਵਿਸਤਾਰਪੂਰਵਕ ਸਾਡੇ ਸੀਐਲਪੀ ਲੀਡਰ ਸਾਹਿਬ ਨੇ ਦੱਸਤੀਆਂ। ਅੱਜ ਸਾਡੀ ਜਿਹੜੀ ਗਵਰਨਰ ਸਾਹਿਬ ਦੇ ਐਡਰੈਸ ਦਾ ਕੋਈ ਵਿਰੋਧ ਨਹੀਂ ਕਰ ਰਹੇ ਸੀ, ਅਸੀਂ ਕਿਹਾ ਮਾਫੀ ਮੰਗੋ ਔਰ ਦੂਸਰਾ ਬਿਫੋਰ ਗਵਰਨਰ ਐਡਰੈਸ ਤੁਸੀਂ ਸ਼ਰਧਾਂਜਲੀ ਅਰਪਿਤ ਕਰੋ ਸ਼ੁਭਕਰਨ ਨੂੰ, ਜਿਹੜਾ ਉਹ ਇੱਕੀ ਸਾਲਾਂ ਦਾ ਨੌਜਵਾਨ ਸ਼ਹੀਦ ਹੋ ਗਿਆ। ਕੀ ਸ਼ਰਧਾਂਜਲੀ ਅਰਪਿਤ ਨਹੀਂ ਕੀਤੀ ਜਾ ਸਕਦੀ ਸੀ? ਇਸ ਕਰਕੇ ਅਸੀਂ ਵੈਲ ਚ ਆਏ, ਆਪਦੇ ਕਿਸਾਨਾਂ ਦੀ ਆਵਾਜ਼ ਬੁਲੰਦ ਕੀਤੀ ਔਰ ਜਿਵੇਂ ਬਾਜਵਾ ਸਾਹਿਬ ਨੇ ਦੱਸਿਆ ਕਿ ਪਹਿਲੀ ਵਾਰੀ ਗਵਰਨਰ ਸਾਹਿਬ ਐਡਰੈਸ ਛੱਡ ਕੇ ਹੀ ਭੱਜ ਗਏ, ਉਹਨਾਂ ਨੇ ਐਡਰੈਸ ਨਹੀਂ ਪੜ੍ਹਿਆ। ਸਾਡੇ ਚਲੋ ਜ਼ੀਰੋ ਐਫ ਆਈ ਆਰ ਕਰਤੀ ਇਹਨਾਂ ਨੇ, ਉਹ ਵੀ ਅੱਠ ਦਿਨਾਂ ਬਾਅਦ। ਮੇਰਾ ਸਵਾਲ ਹੈ ਮੁੱਖ ਪੰਜਾਬ, ਅੱਠਾਂ ਦਿਨਾਂ ਬਾਅਦ ਐਫ ਆਈ ਆਰ ਦਰਜ ਕਿਉਂ ਕੀਤੀ? And why zero F I R? ਅੱਠਾਂ ਦਿਨਾਂ ਬਾਅਦ ਜੇ ਜ਼ੀਰੋ ਐਫ ਆਈ ਆਰ ਕਰਨੀ ਸੀ ਤਾਂ ਪਹਿਲੇ ਦਿਨ ਕਰ ਦਿੰਦਾ ਭਾਈ। ਅੱਠ ਦਿਨ ਚ ਰੁਲਦੀ ਰਹੀ, ਸ਼ੁਭਕਰਨ ਰੋਜ਼ ਮਰਦਾ ਰਿਹਾ, ਅੱਠ ਦਿਨ ਲਗਾਤਾਰ ਮਰਦਾ ਰਿਹਾ। ਉਹਦੀ ਉਹਦੀ ਭੈਣ ਚੀਕਾਂ ਮਾਰ ਰਹੀ ਸੀ, ਉਹਦਾ ਬਾਪ ਕੱਲ ਮਿਲ ਕੇ ਆਏ ਆ, ਚੀਕਾਂ ਮਾਰ ਰਿਹਾ ਸੀ। ਔਰ ਇਹ ਤਿੰਨ ਕਾਗਜ਼ ਕਾਲੇ ਕੀਤੇ ਐ, ਬਹਿਬਲ ਕਲਾਂ ਚ ਵੀ ਐਵੇਂ ਜ਼ੀਰੋ ਐਫ ਆਈ ਆਰ ਹੋਈ ਸੀ। ਬਾਜਵਾ ਸਾਹਿਬ ਨੇ ਠੀਕ ਕਿਹਾ, ਮੁੱਖ ਮੰਤਰੀ ਪੰਜਾਬ ਨੇ ਇਹ ਗੱਲ ਲੋਕ ਸਭਾ ਚ ਕਹੀ ਕਿ ਪੁਲਿਸ ਅਣਪਛਾਤੀ ਨਹੀਂ ਹੁੰਦੀ। ਗੋਲੀ ਵੱਜ ਗਈ, ਰਬੜ ਬੁਲੇਟ ਵੱਜ ਗਿਆ, ਕੀ ਚਾਹੇ ਪੰਜਾਬ ਦਾ ਕੋਈ ਨੌਜਵਾਨ ਕਲਕੱਤੇ ਜਾ ਕੇ ਮਰ ਜਾਏਗਾ, ਹਰਿਆਣਾ ਜਾ ਕੇ ਮਰ ਜਾਏਗਾ, ਐਫ ਆਈ ਆਰ ਦਰਜ ਨਹੀਂ ਹੋਏਗੀ? ਰਬੜ ਬੁਲੇਟ, ਤੁਸੀਂ ਹਰਿਆਣਾ ਪੁਲਿਸ ਤੇ ਪਰਚਾ ਦਰਜ ਕਰੋ, ਤੁਸੀਂ ਗ੍ਰਹਿ ਮੰਤਰੀ ਤੇ ਪਰਚਾ ਦਰਜ ਕਰੋ, ਇਨਵੈਸਟੀਗੇਸ਼ਨ ਬਾਅਦ ਚ ਕਰੋ। ਤੁਸੀਂ ਕਹਤਾ ਉਹਨੂੰ ਇਨਵੈਸਟੀਗੇਸ਼ਨ ਵੀ ਉਹ ਕਰਨਗੇ। ਫਿਰ ਪ੍ਰਿਤਪਾਲ ਦਾ ਕੀ ਹੋਇਆ, ਜਿਹੜਾ ਜੇਰੇ ਇਲਾਜ ਪੀਜੀਆਈ ਚ ਪਿਆ? ਬੜੀਆਂ ਜੱਦੋ-ਜਹਿਦ ਤੋਂ ਬਾਅਦ ਉਹਨੂੰ ਛੁਡਾ ਕੇ ਲਿਆਏ, ਉਹਦੇ ਗਲ 'ਚ ਰੱਸਾ ਪਾਇਆ ਗਿਆ, ਉਹਦੇ ਮੂੰਹ 'ਚ ਪਲੇਟਾਂ ਪਾਈਆਂ ਵੀ ਐ। ਉਹ ਹਰਿਆਣਾ ਦੀ ਪੁਲਿਸ ਚੱਕ ਕੇ ਲੈ ਗਈ, ਉੱਥੇ ਮੀਡੀਆ ਅਲਾਉ ਨਹੀਂ ਹੈ। ਤੁਸੀਂ ਚ ਰੱਸਾ ਕਿਹਨੇ ਪਾਇਆ, ਉਹਦੀਆਂ ਲੱਤਾਂ ਕਿਹਨੇ ਤੋੜੀਆਂ, ਉਹਦਾ ਮੂੰਹ ਕਿਹਨੇ ਤੋੜਿਆ, ਉਹ ਐਫ ਆਈ ਆਰ ਕੌਣ ਦਰਜ ਕਰੇਗਾ? ਫੇਰ ਜਿਹੜੇ ਸੈਂਕੜਿਆਂ ਦੀ ਤਾਦਾਦ 'ਚ ਸਾਡੇ ਟਰੈਕਟਰ ਤੋੜਤੇ, ਕਾਰਾਂ ਤੋੜਤੀਆਂ, ਫੇਰ ਇਸ ਗੱਲ ਦੀ ਪੁਸ਼ਟੀ ਮੰਗਦੇ ਆ ਮੁੱਖ ਮੰਤਰੀ ਸਾਹਿਬ ਤੋਂ। ਨੇ ਕਿਹਾ ਕਿ ਤੁਸੀਂ ਹੈਡਰੇ ਨਹੀਂ ਲੈ ਕੇ ਜਾ ਸਕਦੇ। ਹਾਂ, ਬੰਦੇ ਮਰਵਾਉਣ ਤੁਸੀਂ ਭੇਜਤੇ, ਹੈਡਰਾ ਤੁਸੀਂ ਬੰਦ ਕਰਤਾ, ਜੇਸੀਬੀ ਬੰਦ ਕਰਤੀ, ਪੋਕਲੇਨ ਨਹੀਂ ਲੈ ਕੇ ਜਾ ਸਕਦੇ। ਉਹਨਾਂ ਨੇ ਪਾਕਿਸਤਾਨ ਬਣਾਤਾ। ਉਹ ਸਾਡੀ ਸਰਹੱਦ ਤੇ ਆ ਕੇ ਸ਼ਰੇ ਮਾਰ ਰਹੇ, ਅਥਰੂ ਗੈਸ ਦੇ ਗੋਲੇ ਸਿੱਟ ਰਹੇ, ਡਰੋਨ ਭੇਜ ਰਹੇ। ਕੌਣ ਪਰਚਾ ਦਰਜ ਕਰੇਗਾ? ਸੋ ਸਾਡੀਆਂ ਇਹ ਤਮਾਮ ਮੰਗਾਂ, ਸਾਨੂੰ ਕਿਸਾਨਾਂ ਨੂੰ ਦਿੱਲੀ ਜਾਣ ਦਿਓ।
ਵਿਰੋਧੀਆਂ ਤੇ ਬਾਈ ਨੇਮ ਐਫ ਆਈ ਆਰ ਦਰਜ ਕਰੋ। ਜਿਹੜੇ ਰਹਿੰਦੇ ਸਾਡੇ ਕਿਸਾਨ ਭਰਾ ਹੈ ਜਾਂ ਪ੍ਰਿਤਪਾਲ ਆ, ਉਹ ਵੀ ਮੁਕੱਦਮਾ ਦਰਜ ਕਰੋ। ਜਿਹੜੇ ਕਿਸਾਨ ਸ਼ਹੀਦ ਹੋਇਆ ਹੋਰ, ਉਹਨਾਂ ਨੂੰ ਵੀ ਸਰਕਾਰ ਮੁਆਵਜ਼ਾ ਦੇਵੇ। ਕੋਈ ਮੁੱਖ ਮੰਤਰੀ ਸਾਹਿਬ ਨੇ ਆਪਦੀ ਜੇਬ ਚੋਂ ਮੁਆਵਜ਼ਾ ਨਹੀਂ ਦਿੱਤਾ, ਇਹ ਲੋਕਾਂ ਦਾ ਜਿਹੜਾ ਟੈਕਸ ਮਨੀ ਆ ਉਹ ਦਿੱਤਾ। ਸੋ ਨਾਮ ਕਿਸਾਨ ਤੇ ਗਾਂਹ ਤੋਂ ਇਹ ਯਕੀਨ ਦਿਵਾਉਣ ਕਿ ਉਹਨਾਂ ਦੀ ਰਾਖੀ ਕਰਨਗੇ। ਮੈਨੂੰ ਯਾਦ ਹੈ, ਕਾਂਗਰਸ ਪਾਰਟੀ ਜਦੋਂ ਸਰਕਾਰ ਸੀ, ਦਿੱਲੀ ਦੀਆਂ ਬਰੂਹਾਂ ਤੱਕ ਅਸੀਂ ਕਿਸਾਨ ਨੂੰ ਛੱਡ ਕੇ ਆਏ ਸੀ, ਇੱਕ ਕਿਸਾਨ ਤੇ ਅਸੀਂ ਪਰਚਾ ਨਹੀਂ ਹੋਣ ਦਿੱਤਾ। ਸੋ ਇਹ ਲੜਾਈ ਸਾਡੀ, ਅਗਲਾ ਜਿਹੜਾ ਫੈਸਲਾ ਹੋਏਗਾ ਕੱਲ ਦੇ ਹਾਊਸ ਦਾ, ਇਹ ਲੜਾਈ ਜਾਰੀ ਰਹੇਗੀ। ਸੀਐਲਪੀ ਸਾਹਿਬ ਤੇ ਜੋ ਫੈਸਲਾ ਸੀਐਲਪੀ ਸਾਹਿਬ ਸਾਡਾ ਲੈਣਗੇ, ਪੂਰੀ ਮੁਕੰਮਲ ਸੀਐਲਪੀ, ਅਗਲੀ ਲੜਾਈ ਇਸੇ ਤਰ੍ਹਾਂ ਅਸੀਂ ਕਿਸਾਨ ਦੀ ਲੜਾਂਗੇ ਔਰ ਅੰਤਿਮ ਸਮੇਂ ਤੱਕ ਲੜਾਂਗੇ, ਜਿੰਨਾ ਚਿਕਰ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਤੇ ਐਸਪੀ ਜੀਂਦ ਤੇ ਐਸਪੀ ਅੰਬਾਲਾ ਉਲਟਾ ਇਹ ਡਾਇਰੈਕਸ਼ਨ ਦੇਤੀਆਂ ਕਿ ਨਾਮਜ਼ਦ ਕਰੋ ਸੌ ਬੰਦੇ, ਕਹਿੰਦੇ ਅਸੀਂ ਆਇਡੈਂਟੀਫਾਈ ਕਰਦੇ ਹਾਂ, ਇਹਨਾਂ ਤੇ ਪਰਚਾ ਦਰਜ ਕਰੋ। ਹਰਿਆਣੇ ਦੇ ਤਿੰਨ ਸੌ ਸੱਤ ਦੇ ਪਰਚੇ ਦਰਜ ਕਰ ਦੇਣਗੇ। ਇਹ ਕਹਤਾ ਇਹਨਾਂ ਦੇ ਪਾਸਪੋਰਟ ਰੱਦ ਕਰ ਦਿਓ ਜਿਨ੍ਹਾਂ ਦੀਆਂ ਫੋਟੋਆਂ। ਇਹ ਸਰਾਸਰ ਧੱਕਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕਹਿਣ ਤੇ, ਦੇਸ਼ ਦੇ ਗ੍ਰਹਿ ਮੰਤਰੀ ਦੇ ਕਹਿਣ ਤੇ ਪੰਜਾਬ ਸਰਕਾਰ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸੀ।
ਪੰਜਾਬ ਦੀ ਅੱਜ ਦੀ ਗੱਲ ਨੂੰ ਸਮਝਦੇ ਹੋਏ ਤੇ ਸਾਡੀ ਇਸ ਡਿਮਾਂਡ ਨੂੰ ਸਾਹਮਣੇ ਜਿਹੜੀ ਅਸੀਂ ਰੱਖੀ ਹੈ ਕਿ ਝੂਠ ਦਾ ਪਲੰਦਾ ਨਾ ਪੜੋ ਗਵਰਨਰ ਸਾਹਿਬ, ਤੁਸੀਂ ਕਨਸਟੀਟਿਊਸ਼ਨ ਹੈੱਡ ਹੋ, ਤੁਹਾਡੇ ਸਾਹਮਣੇ ਜੋ ਕੁਝ ਰੱਖ ਦੇਣ ਉਹ ਪੜ੍ਹਨਾ ਜ਼ਰੂਰੀ ਨਹੀਂ ਹੁੰਦਾ। ਤੋਂ ਅਸੀਂ ਮਸ਼ਕੂਰ ਆ, ਉਹਨਾਂ ਨੇ ਇਹ ਗੱਲ ਤੇ ਬਕਾਇਦਾ ਤੌਰ ਮੋਹਰ ਲਗਾਈ। ਉੱਥੇ ਹੀ ਕਾਗਜ਼ ਉਹਨਾਂ ਨੇ ਟੇਬਲ ਤੇ ਸੁੱਟ ਦਿੱਤੇ ਕਿ ਮੈਂ ਤੇ ਝੂਠ ਦਾ ਪਲੰਦਾ ਨਹੀਂ ਜੇ ਪੜ੍ਹਨਾ। ਸੋ ਇਹ ਇਹਦੇ ਵਿੱਚ ਮੈਂ ਸਮਝਦਾ ਡੈਮੋਕ੍ਰੇਸੀ ਦੀ ਤੇ ਪੰਜਾਬੀਅਤ ਦੀ ਵੱਡੀ ਜਿੱਤ ਹੋਈ ਹੈ। ਇੰਨਾ ਹੀ ਕਹਿੰਦਾ ਹੋਇਆ, ਮੇਰੇ ਕੋਈ ਹੋਰ ਤੁਸੀਂ ਗੱਲ ਕਰਨਾ ਚਾਹੋ, ਪ੍ਰਧਾਨ ਜੀ ਗੱਲ ਕਰਨਾ ਚਾਹਣ ਕੋਈ ਕਰਨਾ।
ਮੈਂ ਬਹੁਤ ਸਾਰਾ ਚੀਜ਼ਾਂ ਵਿਸਤਾਰਪੂਰਵਕ ਸਾਡੇ ਸੀਐਲਪੀ ਲੀਡਰ ਸਾਹਿਬ ਨੇ ਦੱਸਤੀਆਂ। ਅੱਜ ਸਾਡੀ ਜਿਹੜੀ ਗਵਰਨਰ ਸਾਹਿਬ ਦੇ ਐਡਰੈਸ ਦਾ ਕੋਈ ਵਿਰੋਧ ਨਹੀਂ ਕਰ ਰਹੇ ਸੀ, ਅਸੀਂ ਕਿਹਾ ਮਾਫੀ ਮੰਗੋ ਔਰ ਦੂਸਰਾ ਬਿਫੋਰ ਗਵਰਨਰ ਐਡਰੈਸ ਤੁਸੀਂ ਸ਼ਰਧਾਂਜਲੀ ਅਰਪਿਤ ਕਰੋ ਸ਼ੁਭਕਰਨ ਨੂੰ, ਜਿਹੜਾ ਉਹ ਇੱਕੀ ਸਾਲਾਂ ਦਾ ਨੌਜਵਾਨ ਸ਼ਹੀਦ ਹੋ ਗਿਆ। ਕੀ ਸ਼ਰਧਾਂਜਲੀ ਅਰਪਿਤ ਨਹੀਂ ਕੀਤੀ ਜਾ ਸਕਦੀ ਸੀ? ਇਸ ਕਰਕੇ ਅਸੀਂ ਵੈਲ ਚ ਆਏ, ਆਪਦੇ ਕਿਸਾਨਾਂ ਦੀ ਆਵਾਜ਼ ਬੁਲੰਦ ਕੀਤੀ ਔਰ ਜਿਵੇਂ ਬਾਜਵਾ ਸਾਹਿਬ ਨੇ ਦੱਸਿਆ ਕਿ ਪਹਿਲੀ ਵਾਰੀ ਗਵਰਨਰ ਸਾਹਿਬ ਐਡਰੈਸ ਛੱਡ ਕੇ ਹੀ ਭੱਜ ਗਏ, ਉਹਨਾਂ ਨੇ ਐਡਰੈਸ ਨਹੀਂ ਪੜਿਆ। ਸਾਡੇ ਚਲੋ ਜ਼ੀਰੋ ਐਫ ਆਈ ਆਰ ਕਰਤੀ ਇਹਨਾਂ ਨੇ, ਉਹ ਵੀ ਅੱਠ ਦਿਨਾਂ ਬਾਅਦ। ਮੇਰਾ ਸਵਾਲ ਹੈ ਮੁੱਖ ਪੰਜਾਬ, ਅੱਠਾਂ ਦਿਨਾਂ ਬਾਅਦ ਐਫ ਆਈ ਆਰ ਦਰਜ ਕਿਉਂ ਕੀਤੀ? And why zero F I R ਅੱਠਾਂ ਦਿਨਾਂ ਬਾਅਦ? ਜੇ ਜ਼ੀਰੋ ਐਫ ਆਈ ਆਰ ਕਰਨੀ ਸੀ ਤਾਂ ਪਹਿਲੇ ਦਿਨ ਕਰ ਦਿੰਦਾ ਭਾਈ।
ਅੱਠ ਦਿਨ ਚ ਰੁਲਦੀ ਰਹੀ। ਸ਼ੁਭਕਰਨ ਰੋਜ਼ ਮਰਦਾ ਰਿਹਾ, ਅੱਠ ਦਿਨ ਲਗਾਤਾਰ ਮਰਦਾ ਰਿਹਾ। ਉਹਦੀ ਉਹਦੀ ਭੈਣ ਚੀਕਾਂ ਮਾਰ ਰਹੀ ਸੀ, ਉਹਦਾ ਬਾਪ ਕੱਲ ਮਿਲ ਕੇ ਆਏ ਆ, ਚੀਕਾਂ ਮਾਰ ਰਿਹਾ ਸੀ। ਔਰ ਇਹ ਤਿੰਨ ਕਾਗਜ਼ ਕਾਲੇ ਕੀਤੇ ਐ। ਬਹਿਬਲ ਕਲਾਂ ਚ ਵੀ ਐਵੇਂ ਜ਼ੀਰੋ ਐਫ ਆਈ ਆਰ ਹੋਈ ਸੀ। ਬਾਜਵਾ ਸਾਹਿਬ ਨੇ ਠੀਕ ਕਿਹਾ, ਮੁੱਖ ਮੰਤਰੀ ਪੰਜਾਬ ਨੇ ਇਹ ਗੱਲ ਲੋਕ ਸਭਾ 'ਚ ਕਹੀ ਕਿ ਪੁਲਿਸ ਅਣਪਛਾਤੀ ਨਹੀਂ ਹੁੰਦੀ। ਗੋਲੀ ਵੱਜ ਗਈ, ਰਬੜ ਬੁਲੇਟ ਵੱਜ ਗਿਆ, ਕੀ ਚਾਹੇ ਪੰਜਾਬ ਦਾ ਕੋਈ ਨੌਜਵਾਨ ਕਲਕੱਤੇ ਜਾ ਕੇ ਮਰ ਜਾਏਗਾ, ਹਰਿਆਣਾ ਜਾ ਕੇ ਮਰ ਜਾਏਗਾ, ਐਫ ਆਈ ਆਰ ਦਰਜ ਨਹੀਂ ਹੋਏਗੀ? ਰਬੜ ਬੁਲੇਟ, ਤੁਸੀਂ ਹਰਿਆਣਾ ਪੁਲਿਸ ਤੇ ਪਰਚਾ ਦਰਜ ਕਰੋ, ਤੁਸੀਂ ਗ੍ਰਹਿ ਮੰਤਰੀ ਤੇ ਪਰਚਾ ਦਰਜ ਕਰੋ, ਇਨਵੈਸਟੀਗੇਸ਼ਨ ਬਾਅਦ ਚ ਕਰੋ। ਤੁਸੀਂ ਕਹਤਾ ਉਹਨੂੰ ਇਨਵੈਸਟੀਗੇਸ਼ਨ ਵੀ ਉਹ ਕਰਨਗੇ। ਫਿਰ ਪ੍ਰਿਤਪਾਲ ਦਾ ਕੀ ਹੋਇਆ, ਜਿਹੜਾ ਜੇਰੇ ਇਲਾਜ ਪੀਜੀਆਈ ਚ ਪਿਆ? ਬੜੀਆਂ ਜੱਦੋ-ਜਹਿਦ ਤੋਂ ਬਾਅਦ ਉਹਨੂੰ ਛੁਡਾ ਕੇ ਲਿਆਏ। ਉਹਦੇ ਗਲ 'ਚ ਰੱਸਾ ਪਾਇਆ ਗਿਆ, ਉਹਦੇ ਮੂੰਹ 'ਚ ਪਲੇਟਾਂ ਪਾਈਆਂ ਵੀ ਐ। ਉਹ ਹਰਿਆਣਾ ਦੀ ਪੁਲਿਸ ਚੱਕ ਕੇ ਲੈ ਗਈ, ਉੱਥੇ ਮੀਡੀਆ ਅਲਾਉ ਨਹੀਂ ਹੈ। ਤੁਸੀਂ ਚ ਰੱਸਾ ਕਿਹਨੇ ਪਾਇਆ, ਉਹਦੀਆਂ ਲੱਤਾਂ ਕਿਹਨੇ ਤੋੜੀਆਂ, ਉਹਦਾ ਮੂੰਹ ਕਿਹਨੇ ਤੋੜਿਆ, ਉਹ ਐਫ ਆਈ ਆਰ ਕੌਣ ਦਰਜ ਕਰੇਗਾ? ਫੇਰ ਜਿਹੜੇ ਸੈਂਕੜਿਆਂ ਦੀ ਤਾਦਾਦ 'ਚ ਸਾਡੇ ਟਰੈਕਟਰ ਤੋੜਤੇ, ਕਾਰਾਂ ਤੋੜਤੀਆਂ, ਫੇਰ ਇਸ ਗੱਲ ਦੀ ਪੁਸ਼ਟੀ ਮੰਗਦੇ ਆ ਮੁੱਖ ਮੰਤਰੀ ਸਾਹਿਬ ਤੋਂ। ਨੇ ਕਿਹਾ ਕਿ ਤੁਸੀਂ ਹੈਡਰੇ ਨਹੀਂ ਲੈ ਕੇ ਜਾ ਸਕਦੇ। ਹਾਂ, ਬੰਦੇ ਮਰਵਾਉਣ ਤੁਸੀਂ ਭੇਜਤੇ, ਹੈਡਰਾ ਤੁਸੀਂ ਬੰਦ ਕਰਤਾ, ਜੇਸੀਬੀ ਬੰਦ ਕਰਤੀ, ਪੋਕਲੇਨ ਨਹੀਂ ਲੈ ਕੇ ਜਾ ਸਕਦੇ। ਉਹਨਾਂ ਨੇ ਪਾਕਿਸਤਾਨ ਬਣਾਤਾ। ਉਹ ਸਾਡੀ ਸਰਹੱਦ ਤੇ ਆ ਕੇ ਸ਼ਰੇ ਮਾਰ ਰਹੇ, ਅਥਰੂ ਗੈਸ ਦੇ ਗੋਲੇ ਸਿੱਟ ਰਹੇ, ਡਰੋਨ ਭੇਜ ਰਹੇ। ਕੌਣ ਪਰਚਾ ਦਰਜ ਕਰੇਗਾ? ਸੋ ਸਾਡੀਆਂ ਇਹ ਤਮਾਮ ਮੰਗਾਂ, ਸਾਨੂੰ ਕਿਸਾਨਾਂ ਨੂੰ ਦਿੱਲੀ ਜਾਣ ਦਿਓ, ਵਿਰੋਧੀਆਂ ਤੇ ਬਾਈ ਨੇਮ ਐਫ ਆਈ ਆਰ ਦਰਜ ਕਰੋ, ਜਿਹੜੇ ਰਹਿੰਦੇ ਸਾਡੇ ਕਿਸਾਨ ਭਰਾ ਹੈ ਜਾਂ ਪ੍ਰਿਤਪਾਲ, ਉਹ ਵੀ ਮੁਕੱਦਮਾ ਦਰਜ ਕਰੋ। ਜਿਹੜੇ ਕਿਸਾਨ ਸ਼ਹੀਦ ਹੋਇਆ ਹੋਰ, ਉਹਨਾਂ ਨੂੰ ਵੀ ਸਰਕਾਰ ਮੁਆਵਜ਼ਾ ਦੇਵੇ। ਕੋਈ ਮੁੱਖ ਮੰਤਰੀ ਸਾਹਿਬ ਨੇ ਆਪਦੀ ਜੇਬ ਚੋਂ ਮੁਆਵਜ਼ਾ ਨਹੀਂ ਦਿੱਤਾ, ਇਹ ਲੋਕਾਂ ਦਾ ਜਿਹੜਾ ਟੈਕਸ ਮਨੀ ਉਹ ਦਿੱਤਾ। ਸੋ ਨਾਮ ਕਿਸਾਨ ਤੇ ਗਾਂਹ ਤੋਂ ਇਹ ਯਕੀਨ ਦਿਵਾਉਣ ਕਿ ਉਹਨਾਂ ਦੀ ਰਾਖੀ ਕਰਨਗੇ। ਮੈਨੂੰ ਯਾਦ ਹੈ, ਕਾਂਗਰਸ ਪਾਰਟੀ ਜਦੋਂ ਸਰਕਾਰ ਸੀ, ਦਿੱਲੀ ਦੀਆਂ ਬਰੂਹਾਂ ਤੱਕ ਅਸੀਂ ਕਿਸਾਨ ਨੂੰ ਛੱਡ ਕੇ ਆਏ ਸੀ, ਇੱਕ ਕਿਸਾਨ ਤੇ ਅਸੀਂ ਪਰਚਾ ਨਹੀਂ ਹੋਣ ਦਿੱਤਾ। ਸੋ ਇਹ ਲੜਾਈ ਸਾਡੀ, ਅਗਲਾ ਜਿਹੜਾ ਫੈਸਲਾ ਹੋਏਗਾ ਕੱਲ ਦੇ ਹਾਊਸ ਦਾ, ਇਹ ਲੜਾਈ ਜਾਰੀ ਰਹੇਗੀ। ਸੀਐਲਪੀ ਸਾਹਿਬ ਤੇ ਜੋ ਫੈਸਲਾ ਸੀਐਲਪੀ ਸਾਹਿਬ ਸਾਡਾ ਲੈਣਗੇ, ਪੂਰੀ ਮੁਕੰਮਲ ਸੀਐਲਪੀ, ਅਗਲੀ ਲੜਾਈ ਇਸੇ ਤਰ੍ਹਾਂ ਅਸੀਂ ਕਿਸਾਨ ਦੀ ਲੜਾਂਗੇ ਔਰ ਅੰਤਿਮ ਸਮੇਂ ਤੱਕ ਲੜਾਂਗੇ, ਜਿੰਨਾ ਚਿਕਰ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਤੇ ਐਸਪੀ ਜੀਂਦ ਤੇ ਐਸਪੀ ਅੰਬਾਲਾ ਉਲਟਾ ਇਹ ਡਾਇਰੈਕਸ਼ਨ ਦੇਤੀਆਂ ਕਿ ਨਾਮਜ਼ਦ ਕਰੋ ਸੌ ਬੰਦੇ, ਕਹਿੰਦੇ ਅਸੀਂ ਆਇਡੈਂਟੀਫਾਈ ਕਰਦੇ ਹਾਂ, ਇਹਨਾਂ ਤੇ ਪਰਚਾ ਦਰਜ ਕਰੋ। ਹਰਿਆਣੇ ਦੇ ਤਿੰਨ ਸੌ ਸੱਤ ਦੇ ਪਰਚੇ ਦਰਜ ਕਰ ਦੇਣਗੇ। ਇਹ ਕਹਤਾ ਇਹਨਾਂ ਦੇ ਪਾਸਪੋਰਟ ਰੱਦ ਕਰ ਦਿਓ ਜਿਨ੍ਹਾਂ ਦੀਆਂ ਫੋਟੋਆਂ। ਇਹ ਸਰਾਸਰ ਧੱਕਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕਹਿਣ ਤੇ, ਦੇਸ਼ ਦੇ ਗ੍ਰਹਿ ਮੰਤਰੀ ਦੇ ਕਹਿਣ ਤੇ ਪੰਜਾਬ ਸਰਕਾਰ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸੀ।
ਕਿ ਪੰਜਾਬ ਦੀ ਅੱਜ ਦੀ ਗੱਲ ਨੂੰ ਸਮਝਦੇ ਹੋਏ ਤੇ ਸਾਡੀ ਇਸ ਡਿਮਾਂਡ ਨੂੰ ਸਾਹਮਣੇ ਜਿਹੜੀ ਅਸੀਂ ਰੱਖੀ ਹੈ ਕਿ ਝੂਠ ਦਾ ਪਲੰਦਾ ਨਾ ਫੜੋ ਗਵਰਨਰ ਸਾਹਿਬ।
ਤੁਸੀਂ ਕਨਸਟੀਟਿਊਸ਼ਨ ਹੈੱਡ ਹੋ, ਤੁਹਾਡੇ ਸਾਹਮਣੇ ਜੋ ਕੁਝ ਰੱਖ ਦੇਣ ਉਹ ਪੜ੍ਹਨਾ ਜ਼ਰੂਰੀ ਨਹੀਂ ਹੁੰਦਾ। ਤੋਂ ਅਸੀਂ ਮਸ਼ਕੂਰ ਆ, ਉਹਨਾਂ ਨੇ ਇਹ ਗੱਲ ਤੇ ਬਕਾਇਦਾ ਤੌਰ ਮੋਹਰ ਲਗਾਈ। ਉੱਥੇ ਹੀ ਕਾਗਜ਼ ਉਹਨਾਂ ਨੇ ਟੇਬਲ ਤੇ ਸੁੱਟ ਦਿੱਤੇ ਕਿ ਮੈਂ ਤੇ ਝੂਠ ਦਾ ਪਲੰਦਾ ਨਹੀਂ ਜੇ ਪੜ੍ਹਨਾ। ਸੋ ਇਹ ਇਹਦੇ ਵਿੱਚ ਮੈਂ ਸਮਝਦਾ ਡੈਮੋਕ੍ਰੇਸੀ ਦੀ ਤੇ ਪੰਜਾਬੀਅਤ ਦੀ ਵੱਡੀ ਜਿੱਤ ਹੋਈ ਹੈ। ਇੰਨਾ ਹੀ ਕਹਿੰਦਾ ਹੋਇਆ ਮੇਰੇ ਕੋਈ ਹੋਰ ਤੁਸੀਂ ਗੱਲ ਕਰਨਾ ਚਾਹੋ, ਪ੍ਰਧਾਨ ਜੀ ਗੱਲ ਕਰਨਾ ਚਾਹੁੰਦੇ?
ਮੈਂ ਬਹੁਤ ਸਾਰਾ ਚੀਜ਼ਾਂ ਵਿਸਤਾਰਪੂਰਵਕ ਸਾਡੇ ਸੀਐਲਪੀ ਲੀਡਰ ਸਾਹਿਬ ਨੇ ਦੱਸਤੀਆਂ। ਅੱਜ ਸਾਡੀ ਜਿਹੜੀ ਗਵਰਨਰ ਸਾਹਿਬ ਦੇ ਐਡਰੈਸ ਦਾ ਕੋਈ ਵਿਰੋਧ ਨਹੀਂ ਕਰ ਰਹੇ ਸੀ। ਅਸੀਂ ਕਿਹਾ ਮਾਫੀ ਮੰਗੋ ਔਰ ਦੂਸਰਾ, ਬਿਫੋਰ ਗਵਰਨਰ ਐਡਰੈਸ ਤੁਸੀਂ ਸ਼ਰਧਾਂਜਲੀ ਅਰਪਿਤ ਕਰੋ ਸ਼ੁਭਕਰਨ ਨੂੰ, ਜਿਹੜਾ ਉਹ ਇੱਕੀ ਸਾਲਾਂ ਦਾ ਨੌਜਵਾਨ ਸ਼ਹੀਦ ਹੋ ਗਿਆ। ਕੀ ਸ਼ਰਧਾਂਜਲੀ ਅਰਪਿਤ ਨਹੀਂ ਕੀਤੀ ਜਾ ਸਕਦੀ ਸੀ? ਇਸ ਕਰਕੇ ਅਸੀਂ ਵੈਲ ਚਾਹੇ ਆਪਦੇ ਕਿਸਾਨਾਂ ਦੀ ਆਵਾਜ਼ ਬੁਲੰਦ ਕੀਤੀ ਔਰ ਜਿਵੇਂ ਬਾਜਵਾ ਸਾਹਿਬ ਨੇ ਦੱਸਿਆ ਕਿ ਪਹਿਲੀ ਵਾਰੀ ਗਵਰਨਰ ਸਾਹਿਬ ਐਡਰੈਸ ਛੱਡ ਕੇ ਹੀ ਭੱਜ ਗਏ, ਉਹਨਾਂ ਨੇ ਐਡਰੈਸ ਨਹੀਂ ਪੜਿਆ। ਸਾਡੇ ਚਲੋ ਜ਼ੀਰੋ ਐਫ ਆਈ ਆਰ ਕਰਤੀ ਇਹਨਾਂ ਨੇ, ਉਹ ਵੀ ਅੱਠ ਦਿਨਾਂ ਬਾਅਦ। ਮੇਰਾ ਸਵਾਲ ਹੈ ਮੁੱਖ ਪੰਜਾਬ, ਅੱਠਾਂ ਦਿਨਾਂ ਬਾਅਦ ਐਫ ਆਈ ਆਰ ਦਰਜ ਕਿਉਂ ਕੀਤੀ and why zero F I R? ਅੱਠਾਂ ਦਿਨਾਂ ਬਾਅਦ ਜੇ ਜ਼ੀਰੋ ਐਫ ਆਈ ਆਰ ਕਰਨੀ ਸੀ ਤਾਂ ਪਹਿਲੇ ਦਿਨ ਕਰ ਦਿੰਦਾ ਭਾਈ। ਅੱਠ ਦਿਨ ਚ ਰੁਲਦੀ ਰਹੀ, ਸ਼ੁਭਕਰਨ ਰੋਜ਼ ਮਰਦਾ ਰਿਹਾ, ਅੱਠ ਦਿਨ ਲਗਾਤਾਰ ਮਰਦਾ ਰਿਹਾ। ਉਹਦੀ ਉਹਦੀ ਭੈਣ ਚੀਕਾਂ ਮਾਰ ਰਹੀ ਸੀ, ਉਹਦਾ ਬਾਪ ਕੱਲ ਮਿਲ ਕੇ ਆਏ ਆ, ਚੀਕਾਂ ਮਾਰ ਰਿਹਾ ਸੀ। ਔਰ ਇਹ ਤਿੰਨ ਕਾਗਜ਼ ਕਾਲੇ ਕੀਤੇ ਐ। ਬਹਿਬਲ ਕਲਾਂ ਚ ਵੀ ਐਵੇਂ ਜ਼ੀਰੋ ਐਫ ਆਈ ਆਰ ਹੋਈ ਸੀ। ਬਾਜਵਾ ਸਾਹਿਬ ਨੇ ਠੀਕ ਕਿਹਾ, ਮੁੱਖ ਮੰਤਰੀ ਪੰਜਾਬ ਨੇ ਇਹ ਗੱਲ ਲੋਕ ਸਭਾ 'ਚ ਕਹੀ ਕਿ ਪੁਲਿਸ ਅਣਪਛਾਤੀ ਨਹੀਂ ਹੁੰਦੀ। ਗੋਲੀ ਵੱਜ ਗਈ, ਰਬੜ ਬੁਲੇਟ ਵੱਜ ਗਿਆ, ਕੀ ਚਾਹੇ ਪੰਜਾਬ ਦਾ ਕੋਈ ਨੌਜਵਾਨ ਕਲਕੱਤੇ ਜਾ ਕੇ ਮਰ ਜਾਏਗਾ, ਹਰਿਆਣਾ ਜਾ ਕੇ ਮਰ ਜਾਏਗਾ, ਐਫ ਆਈ ਆਰ ਦਰਜ ਨਹੀਂ ਹੋਏਗੀ? ਰਬੜ ਬੁਲੇਟ, ਤੁਸੀਂ ਹਰਿਆਣਾ ਪੁਲਿਸ ਤੇ ਪਰਚਾ ਦਰਜ ਕਰੋ, ਤੁਸੀਂ ਗ੍ਰਹਿ ਮੰਤਰੀ ਤੇ ਪਰਚਾ ਦਰਜ ਕਰੋ, ਇਨਵੈਸਟੀਗੇਸ਼ਨ ਬਾਅਦ ਚ ਕਰੋ। ਤੁਸੀਂ ਕਹਤਾ ਉਹਨੂੰ ਇਨਵੈਸਟੀਗੇਸ਼ਨ ਵੀ ਉਹ ਕਰਨਗੇ। ਫਿਰ ਪ੍ਰਿਤਪਾਲ ਦਾ ਕੀ ਹੋਇਆ, ਜਿਹੜਾ ਜੇਰੇ ਇਲਾਜ ਪੀਜੀਆਈ ਚ ਪਿਆ? ਬੜੀਆਂ ਜੱਦੋ ਜਹਿਦ ਤੋਂ ਬਾਅਦ ਉਹਨੂੰ ਛੁਡਾ ਕੇ ਲਿਆਏ। ਉਹਦੇ ਗਲ 'ਚ ਰੱਸਾ ਪਾਇਆ ਗਿਆ, ਉਹਦੇ ਮੂੰਹ 'ਚ ਪਲੇਟਾਂ ਪਾਈਆਂ ਵੀ ਐ। ਉਹ ਹਰਿਆਣਾ ਦੀ ਪੁਲਿਸ ਚੱਕ ਕੇ ਲੈ ਗਈ, ਉੱਥੇ ਮੀਡੀਆ ਅਲਾਉ ਨਹੀਂ ਹੈ। ਤੁਸੀਂ ਚ ਰੱਸਾ ਕਿਹਨੇ ਪਾਇਆ, ਉਹਦੀਆਂ ਲੱਤਾਂ ਕਿਹਨੇ ਤੋੜੀਆਂ, ਉਹਦਾ ਮੂੰਹ ਕਿਹਨੇ ਤੋੜਿਆ, ਉਹ ਐਫ ਆਈ ਆਰ ਕੌਣ ਦਰਜ ਕਰੇਗਾ? ਫੇਰ ਜਿਹੜੇ ਸੈਂਕੜਿਆਂ ਦੀ ਤਾਦਾਦ 'ਚ ਸਾਡੇ ਟਰੈਕਟਰ ਤੋੜਤੇ, ਕਾਰਾਂ ਤੋੜਤੀਆਂ, ਫੇਰ ਇਸ ਗੱਲ ਦੀ ਪੁਸ਼ਟੀ ਮੰਗਦੇ ਆ ਮੁੱਖ ਮੰਤਰੀ ਸਾਹਿਬ ਤੋਂ। ਨੇ ਕਿਹਾ ਕਿ ਤੁਸੀਂ ਹੈਡਰੇ ਨਹੀਂ ਲੈ ਕੇ ਜਾ ਸਕਦੇ। ਹਾਂ, ਬੰਦੇ ਮਰਵਾਉਣ ਤੁਸੀਂ ਭੇਜਤੇ, ਹੈਡਰਾ ਤੁਸੀਂ ਬੰਦ ਕਰਤਾ, ਜੇਸੀਬੀ ਬੰਦ ਕਰਤੀ, ਪੋਕਲੇਨ ਨਹੀਂ ਲੈ ਕੇ ਜਾ ਸਕਦੇ। ਉਹਨਾਂ ਨੇ ਪਾਕਿਸਤਾਨ ਬਣਾਤਾ। ਉਹ ਸਾਡੀ ਸਰਹੱਦ ਤੇ ਆ ਕੇ ਸ਼ਰੇ ਮਾਰ ਰਹੇ, ਅਥਰੂ ਗੈਸ ਦੇ ਗੋਲੇ ਸਿੱਟ ਰਹੇ, ਡਰੋਨ ਭੇਜ ਰਹੇ। ਕੌਣ ਪਰਚਾ ਦਰਜ ਕਰੇਗਾ? ਸੋ ਸਾਡੀਆਂ ਇਹ ਤਮਾਮ ਮੰਗਾਂ, ਸਾਨੂੰ ਕਿਸਾਨਾਂ ਨੂੰ ਦਿੱਲੀ ਜਾਣ ਦਿਓ।
ਵਿਰੋਧੀਆਂ ਤੇ ਬਾਈ ਨੇਮ ਐਫ ਆਈ ਆਰ ਦਰਜ ਕਰੋ। ਜਿਹੜੇ ਰਹਿੰਦੇ ਸਾਡੇ ਕਿਸਾਨ ਭਰਾ ਹੈ ਜਾਂ ਪ੍ਰਿਤਪਾਲ ਆ, ਉਹ ਵੀ ਮੁਕੱਦਮਾ ਦਰਜ ਕਰੋ। ਜਿਹੜੇ ਕਿਸਾਨ ਸ਼ਹੀਦ ਹੋਏ ਆ ਹੋਰ, ਉਹਨਾਂ ਨੂੰ ਵੀ ਸਰਕਾਰ ਮੁਆਵਜ਼ਾ ਦੇਵੇ। ਕੋਈ ਮੁੱਖ ਮੰਤਰੀ ਸਾਹਿਬ ਨੇ ਆਪਦੀ ਜੇਬ ਚੋਂ ਮੁਆਵਜ਼ਾ ਨਹੀਂ ਦਿੱਤਾ, ਇਹ ਲੋਕਾਂ ਦਾ ਜਿਹੜਾ ਟੈਕਸ ਮਨੀ ਆ ਉਹ ਦਿੱਤਾ। ਸੋ ਨਾਮ ਕਿਸਾਨ ਤੇ ਗਾਂਹ ਤੋਂ ਇਹ ਯਕੀਨ ਦਿਵਾਉਣ ਕਿ ਉਹਨਾਂ ਦੀ ਰਾਖੀ ਕਰਨਗੇ। ਮੈਨੂੰ ਯਾਦ ਹੈ, ਕਾਂਗਰਸ ਪਾਰਟੀ ਜਦੋਂ ਸਰਕਾਰ ਸੀ, ਦਿੱਲੀ ਦੀਆਂ ਬਰੂਹਾਂ ਤੱਕ ਅਸੀਂ ਕਿਸਾਨ ਨੂੰ ਛੱਡ ਕੇ ਆਏ ਸੀ, ਇੱਕ ਕਿਸਾਨ ਤੇ ਅਸੀਂ ਪਰਚਾ ਨਹੀਂ ਹੋਣ ਦਿੱਤਾ। ਸੋ ਇਹ ਲੜਾਈ ਸਾਡੀ, ਅਗਲਾ ਜਿਹੜਾ ਫੈਸਲਾ ਹੋਏਗਾ ਕੱਲ ਦੇ ਹਾਊਸ ਦਾ, ਇਹ ਲੜਾਈ ਜਾਰੀ ਰਹੇਗੀ। ਸੀਐਲਪੀ ਸਾਹਿਬ ਤੇ ਜੋ ਫੈਸਲਾ ਸੀਐਲਪੀ ਸਾਹਿਬ ਸਾਡਾ ਲੈਣਗੇ, ਪੂਰੀ ਮੁਕੰਮਲ ਸੀਐਲਪੀ, ਅਗਲੀ ਲੜਾਈ ਇਸੇ ਤਰ੍ਹਾਂ ਅਸੀਂ ਕਿਸਾਨ ਦੀ ਲੜਾਂਗੇ ਔਰ ਅੰਤਿਮ ਸਮੇਂ ਤੱਕ ਲੜਾਂਗੇ, ਜਿੰਨਾ ਚਿਕਰ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਤੇ ਐਸਪੀ ਜੀਂਦ ਤੇ ਐਸਪੀ ਅੰਬਾਲਾ ਉਲਟਾ ਇਹ ਡਾਇਰੈਕਸ਼ਨ ਦੇਤੀਆਂ ਕਿ ਨਾਮਜ਼ਦ ਕਰੋ ਸੌ ਬੰਦੇ, ਕਹਿੰਦੇ ਅਸੀਂ ਆਇਡੈਂਟੀਫਾਈ ਕਰਦੇ ਹਾਂ, ਇਹਨਾਂ ਤੇ ਪਰਚਾ ਦਰਜ ਕਰੋ। ਹਰਿਆਣੇ ਦੇ ਤਿੰਨ ਸੌ ਸੱਤ ਦੇ ਪਰਚੇ ਦਰਜ ਕਰ ਦੇਣਗੇ। ਇਹ ਕਹਤਾ ਇਹਨਾਂ ਦੇ ਪਾਸਪੋਰਟ ਰੱਦ ਕਰ ਦਿਓ ਜਿਨ੍ਹਾਂ ਦੀਆਂ ਫੋਟੋਆਂ ਹੈ। ਇਹ ਸਰਾਸਰ ਧੱਕਾ ਹੈ ਦੇਸ਼ ਦੇ ਪ੍ਰਧਾਨ ਮੰਤਰੀ।